ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨਵੀਰ ਦੇ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਨੀਲੀ ਰਾਵੀ ਦੇ ਕੱਟੇ ਤੁਹਾਨੂੰ ਦਿਖਾਉਣੇ ਆ ਤੇ ਇੱਕ ਤੋਕੜ ਗੱਬਣ ਚੱਕ ਪਾਸ ਮੱਝ ਤੁਹਾਨੂੰ ਦਿਖਾਵਾਂਗੇ। ਚੰਗੇ ਰਿਕਾਰਡ ਵਾਲੇ ਕੱਟੇ ਆ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਨੀਲੀ ਦੇ ਕੱਟੇ ਚੰਗੇ ਹੋਣ, ਤੇ ਤੁਹਾਨੂੰ ਦੋ ਕੱਟੇ ਚੰਗੇ ਤੁਹਾਨੂੰ ਦਿਖਾਉਣੇ ਆ। ਤੇ ਬਾਕੀ ਇੱਕ ਆ ਤੋਕੜ ਗੱਬਣ ਮੱਝ ਆਪਣੀ, ਇੱਥੇ ਆ ਕੇ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਜੀ।
ਐਰਕੀ ਵਾਹਵਾ ਦਿਨ ਪਾਤੇ ਜੀ।
ਲੋਕਲ ਹੀ ਮਾਲ ਵੇਚ ਜਾਂਦਾ ਰਿਹਾ, ਤੁਹਾਨੂੰ ਪਤਾ ਆਪਣੇ ਰੇਟ ਜਾਇਜ਼ ਹੁੰਦੇ ਆ ਤੇ ਵੇਚਣ ਵਾਲੇ ਕਾਰੋਬਾਰੀ ਵੀਰ ਲੈ ਜਾਂਦੇ ਰਹੇ ਆ।
ਠੀਕ ਆ। ਅੱਛਾ, ਠੀਕ ਆ।
ਹਾਂਜੀ, ਤੇ ਅੱਜ ਮਾਲੀ ਦੋ ਲਿਆਂਦੇ ਸੀ ਤੇ ਮੈਂ ਕਿਹਾ ਚੱਲ ਪਾ ਲਈਏ ਵੀਡੀਓ 'ਚ। ਕਈਆਂ ਵੀਰਾਂ ਦੀ ਡਿਮਾਂਡ ਹੁੰਦੀ, ਮੰਗਦੇ ਨੀਲੀ ਰਾਵੀ ਦੇ ਮਾਲੀ, ਤੇ ਇੱਕੇ ਘਰ ਦੋ ਹੀ ਭਾਜੀ, ਮੈਂ ਕਿਹਾ ਚੱਲ ਲੈ ਜਾਂਦੇ ਆਪਾਂ।
ਠੀਕ ਆ। ਅੱਛਾ, ਤੇ ਦੋਵੇਂ ਨੀਲੀ ਦੇ ਕੱਟੇ ਆ ਨਾ,
ਹਾਂਜੀ, ਚੰਗੀ ਨਸਲ ਦੇ ਆ ਭਾਜੀ।
ਤੇ ਇੱਕ ਤੋਕੜ ਗੱਬਣ ਮੱਝ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾ ਭਾਜੀ, ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਭਾਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਵੀਰ ਜੀ।
ਠੀਕ ਹੈ।
ਹਾਂਜੀ, ਉਹ ਵਿਖਾ ਦਈਏ ਕੱਟਾ।
ਚਲੋ ਪਹਿਲਾਂ ਫਿਰ ਉਧਰਲੇ ਕੱਟੇ ਤੋਂ ਸ਼ੁਰੂ ਕਰ ਲਓ। ਪਿਓਰ ਨੀਲੀ ਦੇ ਕੱਟੇ ਆ।
ਇਹ ਭਾਜੀ ਦੋ ਦੰਦ ਮੂੰਹ ਹੋਇਆ, ਚੋਕ ਦੇ ਪੁੱਟ ਗਿਆ ਵਾ, ਚਾਰ ਦੰਦ ਹੋਣ ਡਿਆ ਜੀ।
ਅੱਛਾ, ਤੇ ਤੋਰੋ ਫਿਰ। ਇਹਦੀ ਮਾਂ ਦਾ ਦੁੱਧ ਦਾ ਪਤਾ ਕਿੰਨਾ ਕਰਿਆ?
ਹਾਂਜੀ ਭਾਜੀ, ਸੋਲਾਂ ਕਿਲੋ ਦਾ ਰਿਕਾਰਡ ਜੇ ਇਹਦੀ ਮਾਂ ਦਾ।
ਅੱਛਾ
ਹਾਂਜੀ, ਉਹ ਝੋਟੀ ਆਪਾਂ ਉਹਨਾਂ ਕੋਲ ਲਿਆਂਦੀ, ਵੀਰਾਂ ਕੋਲ ਫੋਟੋ ਵੀ ਲਵਾਈ ਹੈ ਜਿਹੜੀ ਝੋਟੀ ਦਾ ਕੋਈ ਸਾਹਮਣੇ।
ਅੱਛਾ, ਉਹ ਫੋਟੋ ਜਿਹੜੀ ਲੱਗੀ ਆ, ਉਹ ਸਾਹਮਣੇ ਲੱਗੀ ਫੋਟੋ।
ਹਾਂਜੀ,
ਆਹ ਵਾਲੀ ਮੱਝ ਜਿਹੜੀ ਨੀਲੀ ਦੀ ਲੱਗੀ ਆ ਇੱਥੇ ਫੋਟੋ ਬੋਰਡ ਦੇ ਉੱਤੇ, ਉਹ ਵਾਲੀ ਮੱਝ ਦਾ ਕੱਟਾ ਆ ਆ ਜਿਹੜੀ। ਬਾਕੀ ਕੋਈ ਆਣ ਕੇ ਵੇਖ ਲੇ।
ਤੇ ਉਹਦੀ ਆਪਾਂ ਚੈਨਲ ਤੇ ਝੋਟੀ ਵੇਚੀ ਸੀ ਇੱਕ ਦਾ।
ਆਹੋ, ਵੀਡੀਓ ਪਾਈ ਆ ਉਹਦੀ ਆਪਾਂ।
ਹਾਂਜੀ, ਚੌਦਾਂ ਲੀਟਰ ਦੁੱਧ ਸੀ ਉਦੋਂ ਆਪਣੇ ਘਰ ਤਿਆਰ ਸੀ ਤੇ।
ਠੀਕ ਆ, ਤੇ ਉਹਦੀ ਕੋਈ ਵੀਡੀਓ ਵੀ ਕੱਢ ਕੇ ਵੇਖ ਲਿਆ ਨਾ ਇਹਦੇ।
ਹਾਂਜੀ, ਵਿਖਾ ਦਾਂਗੇ। ਹਾਂਜੀ ਵੀਰ ਜੀ, ਵੀਡੀਓ ਵਿਖਾ ਦਾਂਗੇ ਕੱਢ ਕੇ ਜਿਹੜੀ ਮਹੀਂ ਦਾ। ਹਾਂ,
ਤੇ ਖੋਲੋ ਫਿਰ, ਤੋਰ ਦੋ ਇਹਨੂੰ ਇੱਕ।
ਚੰਗੇ ਟੀਕੇ ਦਾ ਆਇਆ ਭਾਜੀ।
ਬਾਕੀ ਚੰਗੇ ਰਿਕਾਰਡ ਵਾਲੇ ਕੱਟੇ ਆ ਦੋਵੇਂ, ਸੋਹਣੇ ਆ, ਘਰੇ ਬੱਝੇ ਸੋਹਣੇ ਲੱਗਦੇ ਆ, ਨੀਲੀ ਦੇ ਝੋਟੇ ਆ। ਬਾਕੀ ਕੱਦ ਵਜਨ ਤੁਸੀਂ ਇੱਥੇ ਆ ਕੇ ਦੇਖ ਸਕਦੇ ਜੇ। ਬਾਕੀ ਚੰਗੇ ਆ ਕੱਦ ਵਜਨ ਚ ਵੀ, ਅਜੇ ਇਹਨੇ ਜਵਾਨ ਹੋਣਾ ਵਾ, ਚੰਗਾ ਕੱਦ ਕਰ ਜੂਗਾ ਹਾਲੇ। ਬੰਦ ਵੀਰ ਜੀ ਇਹਨੂੰ।
ਚੰਗਾ ਭਾਜੀ ਸਾਹਣ ਤਿਆਰ ਹੋਊਗਾ ਜਿੱਦਣ ਬਣਿਆ ਨਾ।
ਹਾਂਜੀ,
ਹਾਂਜੀ, ਹਜੇ ਹੋਰ ਕੱਦ ਕਰਨਾ।
ਤੇ ਇਹਦਾ ਮੁੱਲ ਫਿਰ?
ਵੇਖ ਲਓ ਮੁੱਲ ਦੇ ਵੀਰ ਜੀ, ਮੈਂ ਨਾ ਸੱਠ ਹਜ਼ਾਰ ਕਰ ਦਈਏ।
ਨਹੀਂ ਕਰੋ ਕੋਈ ਮਾਨਤਾ ਨੇ।
ਕਿੱਡਾ ਚੰਗਾ ਮਾਲੀ ਹੈ। ਪਚਵੰਜਾ ਦਾ ਦੇ ਦਈਏ ਭਾਜੀ?
ਜੱਸ ਨਾ ਹੋਈਆਂ
ਨਹੀਂ, ਕਰ ਦੋ ਤੁਸੀਂ ਆਪ ਹੀ ਕਰਾਉਣਾ ਮਾਨਤਾਨ।
ਕੋਈ ਦੋ ਤਿੰਨ ਹਜ਼ਾਰ ਛੱਡ ਦਈਏ ਹੋਰ, ਪੂਰੇ ਪੰਜਾਹ ਦਾ ਦੇ ਦਈਏ ਫਿਰ।
ਕਰਾ ਦੋ, ਆਪੇ ਹੀ ਕਰ ਦੋ, ਯੈਸ ਨੋ ਹੀ ਦੇ ਦਾਂਗੇ ਭਾਜੀ।
ਠੀਕ ਹੈ, ਨਵਾਂ ਸਾਲ ਆਉਂਦਿਆ ਵਾ ਨਾ, ਆਖਰੀ ਵੀਡੀਓ ਆ ਅਗਲੇ ਸਾਲ ਦੇ, ਪੁਰਾਣੇ ਸਾਲ 'ਚ ਹੀ ਵਿੱਚ ਹੋਏ।
ਬਾਕੀ ਇਹ ਆ ਵੀ ਪੁਰਾਣਾ ਮਾਲ ਪੁਰਾਣੇ ਸਾਲ 'ਚ ਹੀ ਵੇਚ ਜੀਏ। ਹਾਂਜੀ, ਫੇਰ ਨਵੀਆਂ ਲਿਆਈਏ ਨਵੇਂ ਸਾਲ 'ਚ ਹੀ।
ਠੀਕ ਹੈ,
ਹਾਂਜੀ, ਬਾਕੀ ਸਾਹਣ ਭਾਜੀ ਚੰਗੇ ਆ, ਸ਼ੌਂਕ ਜਿਹੜੇ ਵੀ ਇਹਨਾਂ ਸ਼ੌਂਕੀਆ ਤੌਰ ਤੇ ਰੱਖਣੇ ਆ, ਉਹਨਾਂ ਹੀ ਖੜਨੇ ਸਾਹਣ ਦੋਵੇਂ ਹੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆਹ ਝੋਟਾ ਜਿਹੜਾ ਵਾ, ਇਹਦਾ ਉਹਦੇ ਨਾਲੋਂ ਕੱਦ ਕਾਠ ਉੱਚਾ ਆ
ਇਹਦੀਆਂ ਅੱਖਾਂ ਬਿੱਲੀਆਂ ਭਾਜੀ।
ਤੇ ਇਹਦੇ ਸਿੰਗ 'ਚ ਵੀ ਧਾਰੀ ਹੈਗੀ ਆ, ਜਵਾਨ ਹੈ ਇਹ ਵੀ। ਸੋਹਣ ਪੁਣੇ 'ਚ ਚਲੋ ਦੋਵੇਂ ਹੀ ਚੰਗੇ ਆ।
ਬਰੀਡ ਭਾਜੀ ਦੋਵੇਂ ਪੂਰੀ ਆ।
ਅੱਖਾਂ ਉਹਦੀਆਂ ਵੀ ਬਿੱਲੀਆਂ ਹੀ ਆ, ਅੱਖਾਂ ਦੋਵਾਂ ਦੀਆਂ ਹੀ ਬਿੱਲੀਆਂ ਵਾ ਪੂਰੀਆਂ। ਬਾਕੀ ਜਿਹਨੇ ਸ਼ੌਂਕ ਨਾਲ ਘਰੇ ਰੱਖਣੇ ਆ ਉਹਨਾਂ ਵੀਰਾਂ ਵਾਸਤੇ ਚੰਗੇ ਆ, ਫੱਬਦੇ ਆ।
ਜਿਹੜਾ ਵੀਰ ਭਾਜੀ ਮਾਲੀ ਲਿਆਈ ਨਸਲ ਸੁਧਰ ਜੂ ਡੰਗਰਾਂ ਦੀ। ਚੰਗੇ ਰਵੇ ਦੇ ਆ, ਚੰਗੇ ਰਿਕਾਰਡ ਦੇ ਮਾਲੀ ਦੋਵੇਂ।
ਤੇ ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਸੱਠ ਹਜ਼ਾਰ ਕਰਦੇ ਜੀ।
ਸੱਠ ਹਜ਼ਾਰ ਆ, ਬਾਕੀ ਕਰਨਾ ਮਾਨਤਾਨ ਮੌਕੇ ਤੇ।
ਹਾਂਜੀ, ਸਤਵੰਜਾ ਦਾ ਦੇ ਦਈਏ?
ਪਚਵੰਜਾ ਦਾ ਦੇ ਦਈਏ।
ਪਚਵੰਜਾ ਦਾ ਦੇ ਦਾਂਗੇ ਵੀਰ ਜੀ ਆਪਾਂ, ਹੋਰ ਕਰ ਦਾਂਗੇ ਜਿਹੜਾ ਵੀਰ ਭਰਾ ਫੋਨ ਲਾਊ, ਮਾਨਤਾਨ ਥੋੜਾ ਬਹੁਤ।
ਠੀਕ ਹੈ, ਅੱਛਾ ਮਾਨਤਾਨ ਹੋਰ ਕਰ ਦੋਗੇ।
ਹਾਂਜੀ,
ਤੇ ਹੁਣ ਆ ਮੱਝ ਆ ਤੋਕੜ ਗੱਬਣ, ਕਿੰਨ ਕਿੰਨੇ ਚਿਰ ਦੀ ਚੈੱਕ ਪਾਸ ਆ?
ਆ ਝੋਟੀ ਭਾਜੀ ਦੂਜਾ ਸੂਆ ਜੇ, ਸਾਢੇ ਚੌਂ ਮਹੀਨੇ ਦੀ ਚੈੱਕ ਪਾਸ ਆਪਾਂ ਕੱਲ ਭਾਜੀ ਕਰਾ ਕੇ ਆਂਦੀ ਏ। ਗਾੜੀ ਆਪਣੀ ਪੰਜਾਂ ਦਿਨਾਂ ਦੀ ਗਰੰਟੀ ਹੋਊਗੀ ਪੂਰੀ ਫੁੱਲ।
ਅੱਛਾ, ਤੇ ਦੁੱਧ?
ਦੁੱਧ ਭਾਜੀ ਇੱਕੋ ਟਾਈਮ ਤਿੰਨ ਕਿਲੋ ਦਿੰਦੀ ਏ।
ਤੋਰੋ ਫਿਰ ਇਹਨੂੰ ਇੱਕ ਵਾਰੀ ਫਿਰ ਲੈ ਜਾ ਵੀਰ ਜੀ, ਤੋਰ ਦਈਏ ਤੈਨੂੰ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਆ, ਅਜੇ ਹਨੇਰਾ ਹੀ ਆ ਉਸ ਤਰ੍ਹਾਂ ਬਹਿਣ। ਅੱਜ ਲੈ ਆ।
ਤੇ ਆਹ ਹਵਾਨਾ ਵੀ ਇਹਦਾ ਦੇਖ ਸਕਦੇ ਆਪਾਂ ਲਾਗੇ ਤੇ, ਇੱਕੋ ਟਾਈਮ ਤਿੰਨ ਕਿਲੋ ਦੁੱਧ ਦਿੰਦੀ ਆ। ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਜੇ?
ਸੱਜਰ ਭਾਜੀ ਬਾਰਾਂ ਤੇਰਾਂ ਲੀਟਰ ਦੁੱਧ ਘਰ ਵਾਲਿਆਂ ਕਿਹਾ ਵੀ ਚੋਂਦੇ ਰਹੇ ਆ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਈ ਸੱਠ ਹਜ਼ਾਰ ਕਰਦੇ ਜੇ, ਸਤਵੰਜਾ ਦੀ ਦੇ ਦਈਏ।
ਅੱਛਾ, ਪਚਵੰਜਾ ਦੀ ਦੇ ਦਈਏ ਇਹ ਵੀ।
ਦੇ ਦਾਂਗੇ ਭਾਜੀ, ਕਾ ਹੋਰ ਕਰ ਦਾਂਗੇ ਮੌਕੇ ਤੇ, ਜਿਹੜਾ ਵੀਰ ਭਰਾ ਫੋਨ ਲਾਓ ਮਾਨ ਤਾਨ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਭਾਜੀ, ਬਾਕੀ ਇੱਕੇ ਘਰੋਂ ਮਾਲੀ ਭਾਜੀ ਦੋਵੇਂ ਲਏ ਆ, ਜੇ ਦਿਲ ਨਹੀਂ ਲਾਉਣ ਦੇ ਆਪਣੇ ਕੋਲ ਆਏ ਵੇਖ ਲਓ ਡਿੰਗੀ ਜਾਂਦੇ ਆ।
ਅੱਛਾ, ਇੱਕੇ ਘਰੋਂ ਹੀ ਕਹਿੰਦੇ ਦੋਵੇਂ ਲਿਆਂਦੇ ਆ।
ਉਹ ਵੀਰ ਹੋਣੀ ਚਾਰ ਪਾਉਂਦੇ ਰਹੇ ਇਹਨਾਂ ਨੂੰ।
ਠੀਕ ਆ।
ਹਾਂਜੀ।